ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel The Mommy Life. ਹੋਰ ਸੁਣਾਓ ਤੁਸੀਂ ਸਾਰੇ ਜਾਣੇ ਕਿਵੇਂ ਹੋ, ਠੀਕ ਹੋ? ਐਂਡ ਮੈਂ ਵੀ ਬਿਲਕੁਲ ਠੀਕ ਠਾਕ ਹਾਂ। ਉਮੀਦ ਕਰਦੀ ਹਾਂ ਕਿ ਤੁਸੀਂ ਵੀ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ, ਆਪਦੇ ਘਰ ਰਾਜੀ ਖੁਸ਼ੀ ਹੋਵੋਗੇ। ਚਲਿਏ ਫਿਰ ਆਪਾਂ ਅੱਜ ਦੀ ਵੀਡੀਓ ਨੂੰ ਕਰਦੇ ਹਾਂ ਸਟਾਰਟ। ਤੁਹਾਨੂੰ ਬਹੁਤ ਚੰਗੀ ਤਰੀਕੇ ਨਾਲ ਪਤਾ ਕਿ ਤੁਸੀਂ ਕੀ ਕਰਨਾ ਆ, ਵੀਡੀਓਜ਼ ਨੂੰ ਲਾਈਕ ਕਰਨਾ ਹੈ, ਸ਼ੇਅਰ ਕਰਨਾ ਹੈ ਔਰ ਮੈਨੂੰ ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਣਾ ਤੁਹਾਨੂੰ ਅੱਜ ਵਾਲਾ ਵਲੌਗ ਕਿਸ ਤਰੀਕੇ ਦਾ ਲੱਗਿਆ। ਔਰ ਪਲੀਜ਼ ਵੀਡੀਓ ਨੂੰ ਫੁੱਲ ਵਾਚ ਜ਼ਰੂਰ ਕਰਿਆ ਕਰੋ। ਬਿਨਾਂ ਟਾਈਮ ਵੇਸਟ ਕੀਤੇ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਇਹ ਵਾਲਾ ਜਿਹੜਾ ਮੇਰਾ ਵਲੌਗ ਸੀਗਾ, ਇਹ ਮੈਂ ਕੱਲ੍ਹ ਸ਼ੂਟ ਕੀਤਾ ਸੀ, ਯਾਨੀ ਕਿ ਕੱਲ੍ਹ ਸ਼ਾਮ ਨੂੰ ਸੱਤ ਸਵਾ ਕੁ ਸੱਤ ਵਜੇ ਦਾ ਟਾਈਮ ਸੀਗਾ। ਔਰ ਬਸ ਇੱਥੇ ਨਾ ਮੈਂ ਥੋੜ੍ਹਾ ਜਿਹਾ ਪਪਾਇਆ ਕੱਟਿਆ ਹੈ ਗੁਰਸ਼ੀਨ ਵਾਸਤੇ, ਔਰ ਨਾਲ ਨਾ ਇਹਦੇ ਉੱਤੇ ਮੈਂ ਥੋੜ੍ਹਾ ਜਿਹਾ ਪਾ ਦਿੱਤਾ ਸੀਗਾ ਕਾਲਾ ਨਮਕ। ਔਰ ਕੋਈ ਵੀ ਫਰੂਟ ਹੋਵੇ ਨਾ, ਗੁਰਸ਼ੀਨ ਉਹਦੇ ਉੱਤੇ ਨਮਕ ਪਾ ਕੇ ਜ਼ਰੂਰ ਖਾਂਦੀ ਆ, ਬਿਨਾਂ ਨਮਕ ਤੋਂ ਕੋਈ ਵੀ ਫਰੂਟ ਖਾਂਦੀ ਨਹੀਂ ਹੈਗੀ। ਮੈਂ ਨਾ ਬਸ ਸਿਰਫ ਉਹਦੀ ਇੱਕ ਤਸੱਲੀ ਵਾਸਤੇ ਹੀ ਥੋੜ੍ਹਾ ਜਿਹਾ ਨਮਕ ਪਾ ਦਿੰਦੀ ਹੁੰਦੀ ਆ, ਉਹ ਵੀ ਸਿਰਫ ਉੱਪਰ ਉੱਪਰ, ਮੈਂ ਪੂਰਾ ਮਿਕਸ ਨਹੀਂ ਕਰਦੀ ਹੁੰਦੀ, ਜਸਟ ਮਾੜਾ ਜਿਹਾ ਪਾਇਆ, ਜ਼ਿਆਦਾ ਨਹੀਂ।
ਖਲਾਰਾ ਆ ਕਾਕੀ ਵਗੈਰਾ ਵੀ ਜਲਦੀ ਜਲਦੀ ਫਿਨਿਸ਼ ਕਰ ਦੋ, ਠੀਕ ਹੈ? ਓ ਸ਼ੀਆਂ, ਜਲਦੀ ਜਲਦੀ ਫਿਨਿਸ਼ ਕਰ ਦੋ, ਓਕੇ? ਮੈਂ ਦੇਖਦੀ ਪਈ ਆ ਤੂੰ ਖਾ ਰਿਹਾ ਕਿ ਨਹੀਂ ਖਾ ਰਿਹਾ। ਦੇਖ ਦੇਖ ਫਿਰ ਦੇਖ।
ਚਲੋ ਗੁਰਸ਼ੀਨ ਨੂੰ ਤਾਂ ਫਰੂਟ ਮੈਂ ਕੱਟ ਕੇ ਦੇ ਆਈ ਹਾਂ, ਆਪਣੇ ਆਪ ਉਹ ਖਾ ਲੂਗੀ। ਔਰ ਨਾ ਅੱਜ ਮੈਂ ਡਿਨਰ ਦੇ ਵਿੱਚ ਬਣਾਉਣੇ ਸੀਗੇ ਰਾਜਮਾ, ਔਰ ਮੇਰੇ ਕੋਲ ਥੋੜ੍ਹੇ ਜਿਹੇ ਪਏ ਹੋਏ ਸੀਗੇ ਵਾਈਟ ਵਾਲੇ ਚਨੇ। ਔਰ ਨਾ ਜਿੱਦਾਂ ਮੇਰੇ ਤੋਂ ਲਾਸਟ ਮੰਥ ਦਾ ਥੋੜ੍ਹਾ ਬਹੁਤਾ ਸਟਾਕ ਪਿਆ ਹੁੰਦਾ, ਜਿੱਦਾਂ ਦਾਲਾਂ ਬਚ ਜਾਂਦੀਆਂ, ਬਲੈਕ ਚਨੇ, ਵਾਈਟ ਚਨੇ, ਰਾਜਮਾ ਹੋ ਗਏ, ਪਹਿਲਾਂ ਮੈਂ ਉਹਨਾਂ ਨੂੰ ਯੂਜ਼ ਕਰ ਲੈਂਦੀ ਹੁੰਦੀ ਹਾਂ, ਉਸ ਤੋਂ ਬਾਅਦ ਹੀ ਮਤਲਬ ਜਿਹੜਾ ਮੈਂ ਨਵਾਂ ਵਾਲਾ ਰਾਸ਼ਨ ਹੁੰਦਾ ਉਹ ਕੱਢਦੀ ਹੁੰਦੀ ਹਾਂ। ਔਰ ਨਾ ਬਸ ਇਹਨਾਂ ਦੋਨਾਂ ਚੀਜ਼ਾਂ ਨੂੰ ਅੱਜ ਮੈਂ ਮਿਕਸ ਕਰਕੇ ਬਣਾਉਂਗੀ। ਜਦੋਂ ਵੀ ਮੈਂ ਰਾਜਮਾਂਹ ਜਾਂ ਫਿਰ ਵਾਈਟ ਵਾਲੇ ਚਨੇ ਜਾਂ ਫਿਰ ਮੈਂ ਬਲੈਕ ਵਾਲੇ ਚਨੇ ਜਦੋਂ ਵੀ ਬੋਇਲ ਕਰਦੀ ਹੁੰਦੀ ਹਾਂ ਨਾ, ਉਦੋਂ ਮੈਂ ਥੋੜ੍ਹੇ ਜਿਹੇ ਉਹ ਐਕਸਟਰਾ ਬੋਇਲ ਕਰ ਲੈਂਦੀ ਹੁੰਦੀ ਹਾਂ। ਕਈ ਵਾਰ ਗੁਰਸ਼ੀਨ ਦੇ ਪਾਪਾ ਮਾਰਨਿੰਗ ਦੇ ਵਿੱਚ ਵੀ ਖਾ ਲੈਂਦੇ ਆ ਐਜ਼ ਅ ਸੈਲਡ ਦੀ ਤਰ੍ਹਾਂ, ਕਈ ਵਾਰ ਮੈਂ ਵੀ ਖਾ ਲੈਂਦੀ ਹੁੰਦੀ ਹਾਂ। ਔਰ ਅੱਜ ਕੱਲ੍ਹ ਜਿੱਦਾਂ ਹੁਣ ਗਰਮੀਆਂ ਆ ਗਈਆਂ, ਗਰਮੀਆਂ ਦੇ ਵਿੱਚ ਮੈਂ ਥੋੜ੍ਹੀ ਜਿਹੀ ਆਪਣੀ routine ਵੀ ਖਾਣ ਪੀਣ ਦੀ ਚੇਂਜ ਕਰ ਦਿੰਦੀ ਹਾਂ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਰੋਟੀ ਖਾਣ ਦਾ ਤਾਂ ਆਪਾਂ ਬਿਲਕੁਲ ਵੀ ਦਿਲ ਨਹੀਂ ਕਰਦਾ ਹੁੰਦਾ। ਸੋ ਇੱਦਾਂ ਦੀਆਂ ਚੀਜ਼ਾਂ ਬਣਾ ਕੇ ਖਾ ਲਓ, ਥੋੜ੍ਹੀਆਂ ਚਟਪਟੀਆਂ ਵੀ ਹੁੰਦੀਆਂ ਔਰ ਖਾਣ ਦੇ ਵਿੱਚ ਵੀ ਬਹੁਤ ਯੰਮੀ ਲੱਗਦੀਆਂ ਆ ਔਰ ਬਹੁਤ ਜ਼ਿਆਦਾ ਹੈਲਦੀ ਹੁੰਦੀਆਂ ਆ। ਸੋ ਮੈਂ ਇਸ ਕਰਕੇ ਜਦੋਂ ਵੀ ਬੋਇਲ ਕਰਦੀ ਥੋੜ੍ਹੇ ਐਕਸਟਰਾ ਬੋਇਲ ਕਰ ਲਏ ਸੀਗੇ। ਅੱਜ ਵੀ ਮੈਂ ਰਾਜਮਾਂਹ ਥੋੜ੍ਹੇ ਜਿਹੇ ਚਨੇ ਜਿੰਨੇ ਵੀ ਪਏ ਸੀ ਮੈਂ ਸਾਰੇ ਪੁਰਾਣੇ ਵਾਲੇ ਪਾ ਲਏ ਆ, ਮੈਂ ਸਾਰੇ ਹੀ ਬੋਇਲ ਕਰ ਲੂੰਗੀ ਔਰ ਕੋਸ਼ਿਸ਼ ਕਰੂੰਗੀ। ਕਈ ਵਾਰ ਮੈਂ ਇੱਦਾਂ ਹੁੰਦਾ ਨਾ ਰਾਤ ਨੂੰ ਵੀ ਮੇਰਾ ਰੋਟੀ ਖਾਣ ਦਾ ਮਨ ਨਹੀਂ ਕਰਦਾ, ਕਈ ਵਾਰ ਮੈਂ ਰਾਤ ਨੂੰ ਸੈਲਡ ਬਣਾ ਕੇ ਖਾ ਲੈਂਦੀ ਹਾਂ। ਜਿੱਦਾਂ ਇਹਨਾਂ ਨੂੰ ਬੋਇਲ ਕਰਨ ਤੋਂ ਬਾਅਦ ਇਹਦੇ ਵਿੱਚ ਬਸ ਥੋੜ੍ਹਾ ਜਿਹਾ ਪਿਆਜ਼ ਔਰ ਟਮਾਟਰ ਪਾ ਲਿਆ, ਖੀਰਾ ਪਾ ਲਿਆ, ਹੈ ਨਾ, ਤੁਸੀਂ ਚੁਕੰਦਰ ਵੀ ਇਹਦੇ ਵਿੱਚ ਐਡ ਕਰ ਸਕਦੇ ਹੋ। ਉਹਦੇ ਵਿੱਚ ਥੋੜ੍ਹਾ ਜਿਹਾ ਨਮਕ ਐਡ ਕਰ ਲਓ ਕਾਲਾ ਵਾਲਾ, ਥੋੜ੍ਹੀ ਜਿਹੀ ਤੁਸੀਂ ਇਹਦੇ ਵਿੱਚ ਕਾਲੀ ਮਿਰਚ ਪਾ ਲਓ, ਉੱਪਰ ਦੀ ਤੁਸੀਂ ਸੋਲਟ ਆ ਉਹ ਪਾ ਲਓ। ਬਹੁਤ ਵਧੀਆ ਤਰੀਕੇ ਨਾਲ ਤੁਹਾਡਾ ਬ੍ਰੇਕਫਾਸਟ ਵੀ ਰੈਡੀ ਹੋ ਜਾਂਦਾ। ਇਸ ਤਰੀਕੇ ਨਾਲ ਤੁਸੀਂ ਇਹਨੂੰ ਡਿਨਰ ਦੇ ਵਿੱਚ ਵੀ ਯੂਜ਼ ਕਰ ਸਕਦੇ ਹੋ।
ਔਰ ਬਸ ਦੂਸਰੀ ਸਾਈਡ 'ਤੇ ਨਾ ਮੈਂ ਜਿਹੜੇ ਇਹਨਾਂ ਦਾ ਮਸਾਲਾ ਵੀ ਰੈਡੀ ਕਰ ਲੂੰਗੀ ਫਟਾਫਟ। ਔਰ ਨਾ ਦੋ ਤਿੰਨ ਦਿਨ ਹੋ ਗਏ ਸਾਡੇ ਇੱਥੇ ਲਾਈਟ ਬਹੁਤ ਜ਼ਿਆਦਾ ਜਾਂਦੀ ਆ, ਲਾਈਟ ਦਾ ਬਹੁਤ ਜ਼ਿਆਦਾ ਕੱਟ ਲੱਗਦਾ ਆ। ਮੋਸਟਲੀ ਜਦੋਂ ਵੀ ਮੈਂ ਕੋਈ ਇੱਦਾਂ ਦੀ ਸਬਜ਼ੀ ਬਣਾਉਣੀ ਹੁੰਦੀ ਹੈ ਨਾ, ਜਾਂ ਫਿਰ ਮੈਂ ਚਟਨੀ ਵੀ ਬਣਾਉਣੀ ਹੁੰਦੀ ਆ, ਤਾਂ ਕੀ ਹੁੰਦਾ ਆ, ਲਾਈਟ ਚਲੇ ਹੀ ਜਾਂਦੀ ਆ। ਅਤੇ ਤਾਂ ਕਰਕੇ ਇੱਥੇ ਮੈਂ ਫਟਾਫਟ ਲੱਗੀ ਹੋਈ ਸੀਗੀ। ਮੈਂ ਕਿਹਾ ਪਹਿਲਾਂ ਜਿਹੜਾ ਗ੍ਰੈਂਡ ਕਰਨ ਵਾਲਾ ਸਮਾਨ ਉਹ ਕਰ ਲਵਾਂ। ਨਾਲ ਪਤਾ ਕੀ ਗੱਲ, ਅੱਜ ਮੈਂ ਚਟਨੀ ਵੀ ਬਣਾਉਣੀ ਸੀਗੀ। ਥੋੜ੍ਹੇ ਦਿਨ ਪਹਿਲਾਂ, ਦੋ ਕੁ ਦਿਨ ਪਹਿਲਾਂ ਮੈਂ ਤੁਹਾਡੇ ਨਾਲ ਵਲੋਗ ਸ਼ੇਅਰ ਕੀਤਾ ਸੀ, ਉਹਦੇ ਵਿੱਚ ਵੀ ਮੈਂ ਬਣਾਈ ਸੀ ਚਟਨੀ, ਬਟ ਉਹ ਦੋ ਦਿਨਾਂ ਬਾਅਦ ਸਾਡੀ ਖਤਮ ਹੋ ਜਾਂਦੀ ਹੈ, ਕਿਉਂਕਿ ਅਸੀਂ ਗਰਮੀਆਂ ਵਿੱਚ ਬਹੁਤ ਜ਼ਿਆਦਾ ਯੂਜ਼ ਕਰਦੇ ਹਾਂ ਚਟਨੀ। ਵੈਸੇ ਵੀ ਹਾਜ਼ਮੇ ਵਾਸਤੇ ਅੱਛੀ ਹੁੰਦੀ ਆ ਔਰ ਜ਼ਰੂਰ ਬਣਾ ਕੇ ਖਾਇਆ ਕਰੋ ਗਰਮੀ ਵਿੱਚ ਸਪੈਸ਼ਲੀ। ਕਈ ਵਾਰ ਤਾਂ ਜਦੋਂ ਮੇਰਾ ਕੋਈ ਵੀ ਦਾਲ ਸਬਜ਼ੀ ਬਣਾਉਣ ਦਾ ਦਿਲ ਨਹੀਂ ਕਰਦਾ ਜਾਂ ਫਿਰ ਖਾਣ ਦਾ ਦਿਲ ਨਹੀਂ ਕਰਦਾ, ਮੈਂ ਕੁਛ ਨਹੀਂ ਕਰਦੀ, ਬਸ ਚਟਨੀ ਬਣਾ ਕੇ ਤਾਂ ਹਮੇਸ਼ਾ ਪਈ ਹੀ ਹੁੰਦੀ ਆ, ਆਪਾਂ ਰੱਖ ਹੀ ਲੈਂਦੇ ਹਾਂ। ਕਈ ਵਾਰ ਤਾਂ ਦੋ ਫੁਲਕੇ ਖਾਣੇ ਹੁੰਦੇ, ਮੈਂ ਤਾਂ ਚਟਨੀ ਨਾਲ ਵੀ ਖਾ ਲੈਂਦੀ ਹਾਂ। ਮੈਂ ਤੁਹਾਨੂੰ ਅੱਗੇ ਵੀ ਦੱਸਦੀ ਹੁੰਦੀ ਨਾ, ਮੈਨੂੰ ਤਾਂ ਬਹੁਤ ਜ਼ਿਆਦਾ ਖੁਸ਼ੀ ਮਿਲ ਜਾਂਦੀ ਚਟਨੀ ਨਾਲ ਰੋਟੀ ਖਾ ਕੇ ਵੀ। ਸੋ ਬਸ ਨਾ ਮੈਂ ਥੋੜ੍ਹਾ ਜਿਹਾ ਇੱਥੇ ਲਾਈਟ ਦੇ ਚੱਕਰ ਦੇ ਵਿੱਚ ਫਟਾਫਟ ਪਹਿਲਾਂ ਮੈਂ ਕਿਹਾ ਮੈਂ ਆਪਣਾ ਇਹ ਵਾਲਾ ਮਸਾਲੇ ਵਾਲਾ ਕੰਮ ਕਰ ਲਵਾਂ। ਪਹਿਲਾਂ ਮੈਂ ਕੀ ਕਰਦੀ ਹੁੰਦੀ ਸੀ ਨਾ, ਪਹਿਲਾਂ ਮੈਂ ਇਕੱਲੀ ਮਤਲਬ ਪੁਦੀਨੇ ਦੀ ਚਟਨੀ ਬਣਾਉਂਦੀ ਹੁੰਦੀ ਸੀ, ਉਹਦੇ ਵਿੱਚ ਧਨੀਆ ਵਗੈਰਾ ਮੈਂ ਐਡ ਨਹੀਂ ਕਰਦੀ ਹੁੰਦੀ ਸੀ। ਬਟ ਤੁਸੀਂ ਯਕੀਨ ਮੰਨਿਓ, ਉਹਦੇ ਵਿੱਚ ਤੁਸੀਂ ਜਿੰਨੀ ਕੁਆਂਟਿਟੀ ਪੁਦੀਨੇ ਦੀ ਲੈਣੀ ਹੈ ਨਾ, ਉਨੀ ਹੀ ਕੁਆਂਟਿਟੀ ਤੁਸੀਂ ਧਨੀਏ ਦੀ ਐਡ ਕਰੋਗੇ ਨਾ। ਸੋ ਦੋਨਾਂ ਚੀਜ਼ਾਂ ਨੂੰ ਮਿਕਸ ਕਰਕੇ ਵਿੱਚ ਪਿਆਜ਼ ਵਗੈਰਾ ਪਾ ਲਿਆ, ਥੋੜ੍ਹਾ ਜਿਹਾ ਅਦਰਕ ਔਰ ਥੋੜ੍ਹੀ ਜਿਹੀ ਹਰੀ ਮਿਰਚ ਔਰ ਥੋੜ੍ਹਾ ਜਿਹਾ ਜੀਰਾ ਵਗੈਰਾ ਐਡ ਕਰਕੇ ਅਗਰ ਤੁਸੀਂ ਇਸ ਤਰੀਕੇ ਨਾਲ ਗ੍ਰੈਂਡ ਕਰਕੇ ਬਣਾ ਕੇ ਰੈਡੀ ਕਰੋਗੇ ਨਾ, ਤਾਂ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਔਰ ਨਾ ਮੈਂ ਅੱਜ ਵੀ ਜਦੋਂ ਬਣਾ ਸ਼ਾਮੀ ਬਣਾਉਣ ਲੱਗੀ ਸੀ, ਬਾਅਦ ਵਿੱਚ ਮੈਂ ਟੇਸਟ ਵੀ ਕਰਕੇ ਦੇਖੀ, ਬਹੁਤ ਸਵਾਦ ਬਣਦੀ ਆ। ਤੁਸੀਂ ਸੁੱਕੀ ਸਬਜ਼ੀ ਨਾਲ ਵੀ ਖਾ ਲਓ, ਤਰੀ ਵਾਲੀ ਸਬਜ਼ੀ ਨਾਲ ਵੀ ਖਾ ਲਓ, ਵੈਸੇ ਰਾਈਸ, ਕੜ੍ਹੀ ਜਾਂ ਨਾ ਮਰਜ਼ੀ ਖਾ ਲਓ, ਬਹੁਤ ਸਵਾਦ ਲੱਗਦੀ ਆ। ਸੋ ਬਸ ਮੈਂ ਇੱਥੇ ਜਿਹੜਾ ਆਪਣਾ ਗ੍ਰੈਂਡ ਵਾਲਾ ਕੰਮ ਸੀ ਮੇਰਾ ਇੱਥੇ ਹੋ ਚੁੱਕਿਆ ਆ। ਔਰ ਨਾ ਬਸ ਦੂਸਰੀ ਸਾਈਡ 'ਤੇ ਇੱਥੇ ਖੜ੍ਹੇ ਖੜ੍ਹੇ ਤਾਂ ਮੇਰੀ ਪੂਰੀ ਬੱਸ ਹੋ ਚੁੱਕੀ ਸੀ। ਜਿਵੇਂ ਮੈਂ ਤੁਹਾਨੂੰ ਦੱਸਦੀ ਹੁੰਦੀ ਨਾ ਕਿ ਮੇਰੇ ਕੋਲ ਜ਼ਿਆਦਾ ਟਾਈਮ ਤੱਕ ਇੱਥੇ ਕਿਚਨ ਦੇ ਵਿੱਚ ਖੜ੍ਹਿਆ ਨਹੀਂ ਜਾਂਦਾ ਹੈਗਾ, ਔਰ ਮੈਂ ਥੋੜ੍ਹਾ ਜਿਹਾ ਬ੍ਰੇਕ ਲੈ ਲੈ ਕੇ ਕੰਮ ਕਰਦੀ ਹੁੰਦੀ ਹਾਂ, ਕਿਉਂਕਿ ਫਿਰ ਮੇਰੇ ਤੁਹਾਨੂੰ ਦੱਸਿਆ ਸੀ ਨਾ, ਮੇਰੇ ਪੈਰਾਂ 'ਤੇ ਸਵੈਲਿੰਗ ਆ ਜਾਂਦੀ ਆ ਜ਼ਿਆਦਾ ਲੰਬੇ ਟਾਈਮ ਖੜ੍ਹੇ ਹੋਣ ਕਰਕੇ। ਔਰ ਬਸ ਇੱਥੇ ਜਿਹੜੇ ਮੇਰੇ ਰਾਜਮਾਂਹ ਛੋਲੇ ਹੋ ਚੁੱਕੇ ਸੀਗੇ ਬੋਇਲ, ਉਹ ਦੂਸਰੀ ਸਾਈਡ 'ਤੇ ਮੈਂ ਤੜਕਾ ਵੀ ਲਗਾ ਦਿੱਤਾ ਸੀਗਾ। ਤੜਕਾ ਜਿਹੜਾ ਇੱਥੇ ਮੇਰਾ ਆਲਮੋਸਟ ਸਾਰਾ ਭੁੱਜ ਹੋ ਚੁੱਕਿਆ ਹੈ। ਬਸ ਇਹਦੇ ਵਿੱਚ ਆਪਾਂ ਹੁਣ ਮਿਕਸ ਕਰ ਦੇਵਾਂਗੇ ਆਪਣੇ ਚਨੇ ਔਰ ਆਪਣੇ ਰਾਜਮਾਂਹ। ਚੰਗੀ ਤਰੀਕੇ ਨਾਲ ਆਪਾਂ ਇਹਨੂੰ ਮਿਕਸ ਕਰ ਦੇਵਾਂਗੇ। ਮੈਨੂੰ ਨਾ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਘੱਟ ਲੱਗਦਾ ਸੀ, ਤਾਂ ਮੈਂ ਇਹਦੇ ਵਿੱਚ ਥੋੜ੍ਹਾ ਜਿਹਾ ਪਾਣੀ ਐਡ ਕੀਤਾ ਸੀਗਾ। ਔਰ ਨਾ ਜਦੋਂ ਵੀ ਮੈਂ ਤਰੀ ਵਾਲੀ ਸਬਜ਼ੀ ਬਣਾਉਂਦੀ ਹਾਂ, ਅਗਰ ਉਹਦੇ ਵਿੱਚ ਪਾਣੀ ਵਗੈਰਾ ਘੱਟ ਹੋ ਜਾਂਦਾ ਤਾਂ ਮੈਂ ਹਮੇਸ਼ਾ ਪਾਣੀ ਗਰਮ ਕਰਕੇ ਪਾਉਂਦੀ ਹੁੰਦੀ ਹਾਂ।
ਉਹਦੇ ਨਾਲ ਨਾ ਟੇਸਟ ਨਹੀਂ ਚੇਂਜ ਹੁੰਦਾ ਹੈਗਾ। ਸੀ ਬਸ ਉਹਦੇ ਵਿੱਚ ਪਾਣੀ ਐਡ ਕਰਕੇ ਸਬਜ਼ੀ ਦੇ ਵਿੱਚ ਤੇ ਮੈਂ ਨਾ ਉਹਨੂੰ ਪੰਜ ਤੋਂ ਦਸ ਮਿੰਟ ਤੱਕ ਬੋਇਲ ਕਰੂੰਗੀ ਪਾਣੀ ਨੂੰ ਚੰਗੀ ਤਰੀਕੇ ਨਾਲ। ਔਰ ਉਸ ਤੋਂ ਬਾਅਦ ਹਜੇ ਮੈਂ ਆਪਣਾ ਜਿਹੜਾ ਨਾਲ ਨਾਲ ਕਿਚਨ ਕਾਊਂਟਰ ਉੱਤੇ ਖਲਾਰਾ ਆ, ਉਹ ਵੀ ਚੱਕ ਲੂੰਗੀ। ਰਾਤ ਨੂੰ ਖਾਣਾ ਖਾ ਕੇ ਕਿਚਨ ਨੂੰ ਸਾਫ਼ ਕਰਨਾ ਜਾਂ ਫਿਰ ਬਰਤਨ ਨੂੰ ਸਾਫ਼ ਕਰਕੇ ਰੱਖਣਾ, ਨਾਲ ਨਾਲ ਜਦੋਂ ਮੈਂ ਕੁਕਿੰਗ ਕਰਦੀ ਉਦੋਂ ਵੀ ਖਲਾਰਾ ਸਮੇਟ ਦਿੰਦੀ ਹਾਂ। ਇਹ ਸਾਰਾ ਕੁਝ ਰਾਤ ਨੂੰ ਨਾ ਕਰਕੇ ਰੱਖੋ ਨਾ ਤਾਂ ਸਵੇਰੇ ਬਹੁਤ ਜ਼ਿਆਦਾ ਪਰੇਸ਼ਾਨੀ ਹੁੰਦੀ ਆ। ਵੈਸੇ ਵੀ ਸਵੇਰੇ ਕੰਮ ਦੀ ਬਹੁਤ ਜ਼ਿਆਦਾ ਭੱਜ ਦੌੜ ਲੱਗੀ ਹੁੰਦੀ ਆ, ਤਾਂ ਉਹਦੇ ਕਰਕੇ ਨਾ ਫਿਰ ਇਹ ਸਾਰੀਆਂ ਚੀਜ਼ਾਂ ਡਬਲ ਹੋ ਜਾਂਦੀਆਂ ਕਰਨ ਵਾਸਤੇ, ਫਿਰ ਖੁਦ ਨੂੰ ਕਰਨਾ ਮੁਸ਼ਕਿਲ ਹੋ ਜਾਂਦਾ ਆ। ਗਰਮੀਆਂ ਦੇ ਵਿੱਚ ਜਦੋਂ ਵੀ ਮੈਂ ਕਿਚਨ ਦੇ ਵਿੱਚ ਕੰਮ ਕਰਦੀ ਹਾਂ ਜਾਂ ਫਿਰ ਰੂਮ ਦੇ ਵਿੱਚ ਕੰਮ ਕਰਦੀ ਹਾਂ, ਪਾਣੀ ਵਾਲੀ ਬੋਟਲ ਮੈਂ ਹਮੇਸ਼ਾ ਆਪਣੇ ਕੋਲ ਰੱਖਦੀ ਹਾਂ। ਜਦੋਂ ਵੀ ਖਾਲੀ ਹੋ ਜਾਂਦੀ, ਨਾਲ ਹੀ ਮੈਂ ਫਰਿੱਜ 'ਚ ਭਰ ਕੇ ਲਾ ਦਿੰਦੀ ਹਾਂ। ਔਰ ਮੈਂ ਪਾਣੀ ਇੱਕ ਸੈਕਿੰਡ ਵੀ ਬੋਤਲ ਦੇ ਵਿੱਚ ਖਤਮ ਨਹੀਂ ਹੋਣ ਦਿੰਦੀ। ਜਦੋਂ ਵੀ ਖਤਮ ਹੋ ਜਾਂਦਾ, ਨਾਲ ਹੀ ਭਰ ਕੇ ਉਹਨੂੰ ਮੈਂ ਯੂਜ਼ ਕਰਦੀ ਹਾਂ। ਔਰ ਪਤਾ ਕੀ ਗੱਲ ਹੈ, ਐਦਾਂ ਅੱਖਾਂ ਦੇ ਸਾਹਮਣੇ ਬੋਟਲ ਵੀ ਪਾਣੀ ਵਾਲੀ ਪਈ ਰਹਿੰਦੀ ਆ ਅਤੇ ਮੈਨੂੰ ਯਾਦ ਵੀ ਰਹਿੰਦਾ ਕਿ ਮੈਂ ਪਾਣੀ ਪੀਣਾ ਆ। ਅਦਰਵਾਈਜ਼ ਨਾ ਯਾਦ ਹੀ ਨਹੀਂ ਰਹਿੰਦਾ ਹੈਗਾ ਕਿ ਆਪਾਂ ਪਾਣੀ ਪੀਣਾ, ਜਾਂ ਫਿਰ ਤੁਸੀਂ ਇਹ ਕਹਿ ਸਕਦੇ ਹੋ ਆਪਾਂ ਕੋ ਘੋਲ ਵੀ ਹੋ ਜਾਂਦੀ ਆ। ਕਈ ਵਾਰ ਆਪਾਂ ਇੰਨਾ ਜ਼ਰੂਰੀ ਨਹੀਂ ਸਮਝਦੇ ਪਾਣੀ ਪੀਣਾ, ਪਰ ਗਰਮੀ ਕਰਕੇ ਨਾ ਸਵੈਟਿੰਗ ਵੀ ਇੰਨੀ ਜ਼ਿਆਦਾ ਆਉਂਦੀ, ਜਿੰਨਾ ਕੁ ਪਾਣੀ ਮੈਨੂੰ ਲੱਗਦਾ ਅਸੀਂ ਪੀਂਦੇ ਹਾਂ ਨਾ, ਉਨਾ ਕੁ ਪਾਣੀ ਤਾਂ ਆਪਾਂ ਮਤਲਬ ਫਲੱਸ਼ ਆਊਟ ਵੀ ਕਰ ਦਿੰਦੇ ਹਾਂ। ਸੋ ਮੈਨੂੰ ਇੱਦਾਂ ਲੱਗਦਾ ਕਿ ਪਾਣੀ ਬਾਰ-ਬਾਰ ਪੀਣਾ ਚਾਹੀਦਾ ਦਸ ਦਸ ਪੰਦਰਾਂ ਪੰਦਰਾਂ ਮਿੰਟ ਬਾਅਦ। ਸੋ ਬਸ ਦੂਸਰੀ ਸਾਈਡ 'ਤੇ ਮੈਂ ਆਟਾ ਵੀ ਆ ਜਿਹੜਾ ਨਾਲ ਦੀ ਨਾਲ ਮਲ ਕੇ ਰੱਖ ਲੂੰਗੀ। ਆਟਾ ਮਲ ਕੇ ਰੱਖਣ ਦੇ ਨਾਲ ਥੋੜ੍ਹਾ ਜਿਹਾ ਉਹ ਸੋਫਟ ਹੋ ਜਾਂਦਾ, ਪੋਲਾ ਹੋ ਜਾਂਦਾ, ਜ਼ਿਆਦਾ ਫਿਰ ਉਹਨੂੰ ਮੁੱਕੀ ਦੇਣ ਦੀ ਵੀ ਜ਼ਰੂਰਤ ਨਹੀਂ ਪੈਂਦੀ ਹੈਗੀ। ਔਰ ਪਤਾ ਕੀ ਗੱਲ ਆ, ਹਜੇ ਰਾਤ ਦੀ ਰੋਟੀ ਖਾਣ ਦਾ ਥੋੜ੍ਹਾ ਜਿਹਾ ਟਾਈਮ ਪਿਆ ਹੋਇਆ ਸੀਗਾ, ਮੈਂ ਕਿਹਾ ਇਹਨੂੰ ਬਾਅਦ ਵਿੱਚ ਮੈਂ ਇਕੱਠਾ ਕਰ ਲੂੰਗੀ। ਮਲ ਕੇ ਮੈਂ ਪਾਣੀ ਲਗਾ ਕੇ ਜ਼ਰੂਰ ਰੱਖ ਦਿੰਦੀ ਹੁੰਦੀ ਹਾਂ। ਔਰ ਮੈਂ ਸਬਜ਼ੀ ਨੂੰ ਵੀ ਦੇਖ ਲਾਂਗੀ ਤੇ ਸਬਜ਼ੀ ਵੀ ਇੱਥੇ ਮੇਰੀ ਆ ਜਿਹੜੀ ਆਲਮੋਸਟ ਬਣ ਕੇ ਰੈਡੀ ਹੋ ਗਈ ਆ। ਇਹਦੇ ਵਿੱਚ ਬਸ ਮੈਂ ਹੁਣ ਥੋੜ੍ਹਾ ਜਿਹਾ ਗਰਮ ਮਸਾਲਾ ਪਾਉਂਗੀ। ਜਿਵੇਂ ਤੁਹਾਨੂੰ ਦੱਸਦੀ ਹੁੰਦੀ, ਗਰਮ ਮਸਾਲਾ ਥੋੜ੍ਹਾ ਜਿਹਾ ਹੁਣ ਗਰਮੀ 'ਚ ਮੈਂ ਘੱਟ ਪਾਉਂਦੀ ਹੁੰਦੀ ਹਾਂ, ਜਸਟ ਸਿਰਫ ਟੇਸਟ ਵਾਸਤੇ, ਕਿਉਂਕਿ ਗਰਮ ਹੁੰਦਾ, ਇਹਦੇ 'ਚ ਸਾਰੀਆਂ ਗਰਮ ਚੀਜ਼ਾਂ ਪਾਈਆਂ ਹੁੰਦੀਆਂ ਆ। ਤੇ ਨਾਲ ਇਹਦੇ ਵਿੱਚ ਆਪਾਂ ਪਾਵਾਂਗੇ ਚੰਗਾ ਸਾਰਾ ਹਰਾ ਧਨੀਆ, ਔਰ ਹਰੇ ਧਨੀਏ ਦੇ ਨਾਲ ਤਾਂ ਸਬਜ਼ੀ ਦਾ ਟੇਸਟ ਹੋਰ ਵੀ ਚੇਂਜ ਹੋ ਜਾਂਦਾ ਆ। ਜਿਹੜਾ ਆਪਾਂ ਇਹਦੇ ਵਿੱਚ ਐਕਸਟਰਾ ਪਾਣੀ ਐਡ ਕੀਤਾ ਸੀਗਾ, ਉਹ ਵੀ ਚੰਗੀ ਤਰੀਕੇ ਨਾਲ ਸਬਜ਼ੀ ਦੇ ਵਿੱਚ ਮਿਕਸ ਹੋ ਚੁੱਕਿਆ ਆ ਔਰ ਸਬਜ਼ੀ ਸਾਡੀ ਬਣ ਕੇ ਹੋ ਚੁੱਕੀ ਹੈ ਰੈਡੀ। ਆਪਾਂ ਇਸ ਤੋਂ ਜ਼ਿਆਦਾ ਨਹੀਂ ਪਕਾਉਣਾ, ਫਿਰ ਇਹ ਬਹੁਤ ਜ਼ਿਆਦਾ ਗਾੜ੍ਹੀ ਹੋ ਜਾਊਗੀ। ਜ਼ਿਆਦਾ ਗਾੜ੍ਹੀ ਵੀ ਫਿਰ ਸਬਜ਼ੀ ਆ ਜਿਹੜੀ ਸਵਾਦ ਨਹੀਂ ਲੱਗਦੀ ਹੈਗੀ। ਔਰ ਬਸ ਦੂਸਰੀ ਸਾਈਡ 'ਤੇ ਮੇਰਾ ਜੋ ਵੀ ਕਿਚਨ ਦੇ ਵਿੱਚ ਥੋੜ੍ਹਾ ਬਹੁਤਾ ਖਲਾਰਾ ਹੁੰਦਾ ਆ, ਜਿਹੜਾ ਮੈਂ ਕੁਕਿੰਗ ਟਾਈਮ ਵੇਲੇ ਜਿਹੜੇ ਬਰਤਨ ਜਾਂ ਫਿਰ ਜਿਹੜਾ ਵੀ ਸਮਾਨ ਮੈਂ ਯੂਜ਼ ਕਰਦੀ ਹਾਂ, ਉਸ ਤੋਂ ਬਾਅਦ ਫਿਰ ਮੈਂ ਸਾਰੇ ਸਮਾਨ ਦੇ ਉੱਤੇ ਕੱਪੜਾ ਮਾਰ ਕੇ ਨਾਲ ਦੀ ਨਾਲ ਟਕਾ ਦਿੰਦੀ ਹੁੰਦੀ ਹਾਂ। ਬਸ ਰਾਤ ਨੂੰ ਖਾਣਾ ਖਾਣ ਤੋਂ ਬਾਅਦ ਸਾਰੇ ਬਰਤਨ ਕਲੀਨ ਕਰਕੇ ਸੌਂਦੀ ਹੁੰਦੀ ਹਾਂ। ਤੋ ਬਸ ਉਸ ਤੋਂ ਬਾਅਦ ਇਹ ਵਾਲੀ ਜਿਹੜੀ routine ਹੈ ਮੈਂ ਮਾਰਨਿੰਗ ਦੇ ਵਿੱਚ ਸ਼ੂਟ ਕੀਤੀ ਸੀ, ਯਾਨੀ ਕਿ ਨੈਕਸਟ ਡੇ, ਯਾਨੀ ਕਿ ਅੱਜ ਵਾਲਾ ਵਲੌਗ ਆ ਇਹ ਸਵੇਰ ਦਾ। ਸਵੇਰੇ ਮਾਰਨਿੰਗ ਦੇ ਵਿੱਚ ਸਭ ਤੋਂ ਪਹਿਲਾਂ ਅੱਜ ਮੈਂ ਜਾਣਾ ਸੀਗਾ, ਮੇਰੀ ਦਵਾਈ ਇੱਕ ਖਤਮ ਹੋ ਗਈ ਸੀ, ਇੱਕ ਤਾਂ ਮੇਰੇ ਕੋਲ ਹੈਗੀ ਸੀ। ਅੱਜ ਮੈਂ ਮਾਰਨਿੰਗ ਦੇ ਵਿੱਚ ਪਹਿਲਾਂ ਉਹ ਲੈਣ ਚਲੇ ਗਈ ਅਤੇ ਪਹਿਲਾਂ ਕਿਉਂਕਿ ਫਿਰ ਗੁਰਸ਼ੀਨ ਦੇ ਪਾਪਾ ਨੇ ਵੀ ਕੰਮ 'ਤੇ ਜਾਣਾ ਸੀਗਾ, ਕਿਉਂਕਿ ਉਹ ਵੀ ਫਿਰ ਲੇਟ ਹੁੰਦੇ ਸੀਗੇ।
ਅੱਜ ਨਾ ਦਵਾਈ ਦੇ ਚੱਕਰ ਦੇ ਵਿੱਚ ਹੁਣ ਸਵੇਰੇ ਜਲਦੀ ਜਾਣ ਦੇ ਚੱਕਰ 'ਚ ਗੁਰਸ਼ੀਨ ਨੂੰ ਵੀ ਜਲਦੀ ਉਠਾ ਦਿੱਤਾ ਸੀਗਾ, ਕਿਉਂਕਿ ਉਹਨੂੰ ਵੀ ਨਾਲ ਲੈ ਕੇ ਜਾਣਾ ਹੁੰਦਾ ਨਾ, ਤਾਂ ਕਰਕੇ ਫਿਰ ਸਾਨੂੰ ਉਹਨੂੰ ਵੀ ਠਾਲਣਾ ਪੈਂਦਾ ਆ। ਥੋੜ੍ਹੀ ਜਿਹੀ ਉਹਦੀ ਹੁਣ ਸਵੇਰੇ ਸਵੇਰੇ ਨੀਂਦ ਖਰਾਬ ਹੋ ਗਈ ਆ। ਹੁਣ ਮੈਂ ਅੱਜ ਕੋਸ਼ਿਸ਼ ਕਰੂੰਗੀ ਕਿ ਉਹਨੂੰ ਮੈਂ ਦੁਪਹਿਰ ਨੂੰ ਥੋੜ੍ਹੀ ਦੇਰ ਵਾਸਤੇ ਸਵਾ ਦੇਵਾਂ। ਉਸ ਤੋਂ ਬਾਅਦ ਨਾ ਪਹਿਲਾਂ ਮੈਂ ਆ ਕੇ ਥੋੜ੍ਹਾ ਜਿਹਾ ਫਰੂਟ ਕੱਟਿਆ, ਥੋੜ੍ਹਾ ਜਿਹਾ ਵਾਟਰਮੈਲਨ ਕੱਟਿਆ, ਆਪਾਂ ਉਹ ਖਾਵਾਂਗੇ।
ਅੱਜ ਤੁਸੀਂ ਵੀ ਖਾ ਲਓ।
ਗੁਰਸ਼ੀਨ ਦੇ ਪਾਪਾ ਨਾ ਸਵੇਰੇ ਮਤਲਬ ਉਹਨਾਂ ਦਾ ਜਿਹੜਾ ਖਾਣਾ ਸੀਗਾ, ਜਿਹੜਾ ਉਹਨਾਂ ਨੇ ਲੰਚ ਆਪਣਾ ਲੈ ਕੇ ਜਾਣਾ ਸੀਗਾ, ਮਾਰਨਿੰਗ ਨਾ ਹੌਸਪੀਟਲ ਜਾਣ ਤੋਂ ਪਹਿਲਾਂ ਉਹਨਾਂ ਦਾ ਖਾਣਾ ਮੈਂ ਪੂਰਾ ਰੈਡੀ ਕਰਕੇ ਉਹ ਟਿਫਨ 'ਚ ਪਾ ਕੇ ਰੱਖ ਦਿੱਤਾ ਸੀਗਾ। ਉਹਨਾਂ ਨੇ ਸਵੇਰੇ ਆਪਣਾ ਬ੍ਰੇਕਫਾਸਟ ਕਰ ਲਿਆ ਸੀਗਾ। ਆਪਾਂ ਨੌ ਸਾਢੇ ਕੁ ਨੌ ਵਜੇ ਗਏ ਸੀਗੇ ਔਰ ਆ ਕੇ ਬਸ ਦਸ ਕੁ ਵਜੇ ਤੱਕ, ਸਾਢੇ ਕੁ ਦਸ ਤੱਕ ਅਸੀਂ ਵਾਪਸ ਆ ਗਏ ਸੀਗੇ। ਆ ਕੇ ਬਸ ਮੈਂ ਫਰੂਟ ਖਾਧਾ ਔਰ ਗੁਰਸ਼ੀਨ ਨੂੰ ਵੀ ਮੈਂ ਫਰੂਟ ਖਵਾਇਆ। ਵੈਸੇ ਤੁਹਾਨੂੰ ਪਤਾ ਅੱਜ ਕੱਲ੍ਹ ਗਰਮੀ ਕਰਕੇ ਜ਼ਿਆਦਾ ਖਾਧਾ ਤਾਂ ਨਹੀਂ ਜਾਂਦਾ, ਬਟ ਫਰੂਟ ਵਗੈਰਾ ਜਿੱਦਾਂ ਵਾਟਰਮੈਲਨ ਵਗੈਰਾ ਇਹ ਤਾਂ ਫਿਰ ਵੀ ਖਾ ਹੋ ਜਾਂਦਾ ਆ। ਗੁਰਸ਼ੀਨ ਨੂੰ ਵੀ ਮੈਂ ਨਾਲ ਖਵਾਇਆ। ਮਾਰਨਿੰਗ ਦੇ ਵਿੱਚ ਡਸਟਿੰਗ ਕਲੀਨਿੰਗ ਵਾਲਾ ਕਾਫੀ ਸਾਰਾ ਕੰਮ ਮੈਂ ਮਾਰਨਿੰਗ ਦੇ ਵਿੱਚ ਹੀ ਕਰ ਗਈ ਸੀਗੀ ਔਰ ਹੁਣ ਮੈਂ ਕੋਸ਼ਿਸ਼ ਕਰਦੀ ਪਈ ਹਾਂ ਮਤਲਬ ਹੌਲੀ ਹੌਲੀ ਜਲਦੀ ਉੱਠਣ ਦੀ, routine ਦੇ ਵਿੱਚ ਆਉਣ ਦੀ। ਥੋੜ੍ਹਾ ਜਿਹਾ ਹੁਣ ਬਿਮਾਰ ਹੋਣ ਕਰਕੇ ਨਾ ਔਰ ਉੱਪਰ ਦੀ ਗਰਮੀ ਵੀ ਪੈਂਦੀ ਆ, ਔਰ ਪਤਾ ਕੀ ਹੋ ਜਾਂਦਾ ਗਰਮੀਆਂ ਨੂੰ ਥੋੜ੍ਹਾ ਜਿਹਾ ਅਸੀਂ ਜਿਹੜਾ ਸਾਡਾ ਕੰਮ ਕਰਨ ਦੀ ਸਪੀਡ ਹੁੰਦੀ ਨਾ, ਉਹ ਵੀ ਥੋੜ੍ਹੀ ਜਿਹੀ ਆਪਣੀ ਸਲੋਅ ਹੋ ਜਾਂਦੀ ਹੈ। ਗਰਮੀ ਵੀ ਹੁੰਦੀ ਆ ਔਰ ਬ੍ਰੇਕ ਲੈ ਲੈ ਕੇ ਮੈਂ ਤਾਂ ਕੰਮ ਕਰਦੀ ਹੁੰਦੀ ਹਾਂ, ਕੰਟੀਨਿਊ ਕੰਮ ਨਹੀਂ ਹੁੰਦਾ। ਜਦੋਂ ਮੈਨੂੰ ਲੱਗਦਾ ਹੁੰਦਾ ਕਿ ਜ਼ਿਆਦਾ ਕੰਮ ਆ, ਫਿਰ ਤਾਂ ਮੈਂ ਬਹਿੰਦੀ ਵੀ ਨਹੀਂ ਹੁੰਦੀ, ਫਿਰ ਮੈਂ ਲਗਾਤਾਰ ਸਾਰੇ ਕੰਮ ਫਿਨਿਸ਼ ਕਰਕੇ ਫਿਰ ਹੀ ਬੈਠਦੀ ਹੁੰਦੀ ਹਾਂ। ਔਰ ਨਾ ਜਿਹੜਾ ਮੇਰਾ ਇੱਥੇ ਸੋਫੇ ਵਾਲਾ ਕਮਰਾ ਸੀਗਾ, ਬਸ ਇੱਥੇ ਚੀਜ਼ਾਂ ਔਰਗਨਾਈਜ਼ ਕਰਨ ਵਾਲੀਆਂ ਸੀਗੀਆਂ, ਮੈਂ ਉਹ ਕਰ ਦਿੱਤੀਆਂ। ਕਵਰ ਵਗੈਰਾ ਮੈਂ ਉੱਥੇ ਵਿਛਾਏ ਨਹੀਂ ਸੀਗੇ। ਤੁਹਾਨੂੰ ਦੱਸਦਾ ਦੱਸਦੀ ਹੁੰਦੀ ਕਿ ਕਵਰ ਤਾਂ ਗੁਰਸ਼ੀਨ ਪੂਰੇ ਰਿਮੂਵ ਕਰ ਦਿੰਦੀ ਆ, ਫਿਰ ਮੇਰਾ ਵਿਛਾਉਣ ਦਾ ਫਾਇਦਾ ਹੀ ਨਹੀਂ ਹੁੰਦਾ ਹੈਗਾ। ਸੋ ਬਸ ਉੱਥੇ ਜਿਹੜੀਆਂ ਚੀਜ਼ਾਂ ਰੂਮ ਦੇ ਵਿੱਚ ਸੈੱਟ ਕਰਨ ਵਾਲੀਆਂ ਸੀ ਉਹ ਕੀਤੀਆਂ। ਜਿੰਨੇ ਵੀ ਮੇਰੇ ਗਿੱਲੇ ਟਾਵਲ ਸੀਗੇ ਬਾਹਰ ਮੈਂ ਤਾਰ ਦੇ ਉੱਤੇ ਸੁੱਕਣੇ ਪਾ ਦਿੱਤੇ ਆ। ਉਸ ਤੋਂ ਬਾਅਦ ਮੈਂ ਆ ਗਈ ਸੀਗੀ ਬੈੱਡਰੂਮ ਦੇ ਵਿੱਚ। ਸੇਮ ਇਸੇ ਤਰੀਕੇ ਨਾਲ ਬੈੱਡਰੂਮ ਦੇ ਵਿੱਚ ਵੀ ਮੇਰੀ ਕੋਈ ਵੀ ਕਲੀਨਿੰਗ ਵਾਲਾ ਕੰਮ ਨਹੀਂ ਹੈਗਾ, ਬਸ ਮੈਂ ਚਾਦਰ ਨੂੰ ਝਾੜ ਕੇ ਵਿਛਾ ਦਾਂਗੀ। ਔਰ ਨਾ ਵੈਸੇ ਅੱਜ ਪਹਿਲਾਂ ਮੇਰਾ ਮਨ ਕਰਦਾ ਸੀ ਕਿ ਮੈਂ ਚਾਦਰ ਨੂੰ ਚੇਂਜ ਕਰ ਦੇਵਾਂ। ਵੈਸੇ ਤਾਂ ਦੋ ਤਿੰਨ ਦਿਨ ਮੈਨੂੰ ਲੱਗਦਾ ਹੋ ਗਏ ਆ ਇਹਨੂੰ ਵਿਛਾਏ ਨੂੰ, ਔਰ ਅੱਜ ਪਹਿਲਾਂ ਮੈਂ ਵਿਛਾਣੀ ਸੀ, ਫਿਰ ਮੈਨੂੰ ਇਹ ਸੀਗਾ ਮੈਂ ਕਿਹਾ ਮੈਂ ਹੁਣ ਕੱਲ੍ਹ ਹੀ ਚੇਂਜ ਕਰ ਦੂੰਗੀ, ਅੱਜ ਮੈਂ ਇਹਨੂੰ ਰਹਿਣ ਦਿੰਦੀ ਹਾਂ। ਔਰ ਨਾ ਫਿਰ ਗੁਰਸ਼ੀਨ ਦੇ ਸੌਣ ਦਾ ਵੀ ਟਾਈਮ ਹੋ ਰਿਹਾ ਸੀਗਾ, ਫਿਰ ਮੈਂ ਕਿਹਾ ਟਾਈਮ ਮੇਰੇ ਕੋਲ ਓਨਾ ਕੁ ਸੀਗਾ, ਬਸ ਮੈਨੂੰ ਇਹ ਸੀਗਾ ਕਿ ਮੈਂ ਜਿੰਨਾ ਵੀ ਖਲਾਰਾ ਹੈਗਾ ਰੂਮ ਦੇ ਵਿੱਚ ਉਹ ਮੈਂ ਸਾਰਾ ਚੱਕਦਾ, ਆਪਣੀ ਆਪਣੀ ਜਗ੍ਹਾ ਦੇ ਉੱਤੇ ਚੀਜ਼ਾਂ ਨੂੰ ਮੈਂ ਸੈੱਟ ਕਰ ਦੇਵਾਂ।
ਔਰ ਨਾ ਮਾਰਨਿੰਗ ਜਦੋਂ ਮੈਂ ਉੱਠੀ ਸੀ ਨਾ, ਤੇ ਬਿਸਤਰੇ ਵਗੈਰਾ ਸਾਰੇ ਮੈਂ ਸਵੇਰੇ ਹੀ ਫੋਲਡ ਕਰਕੇ ਆਪਣੀ ਜਗ੍ਹਾ 'ਤੇ ਸੈੱਟ ਕਰਕੇ ਰੱਖ ਦਿੱਤੇ ਸੀਗੇ। ਮੈਨੂੰ ਇੱਦਾਂ ਹੁੰਦਾ ਕਿ ਜਦੋਂ ਮੈਂ ਕਿਤੇ ਵੀ ਬਾਹਰ ਜਾਣਾ ਆ, ਚਾਹੇ ਮੈਂ ਮਾਰਕੀਟ ਸ਼ੋਪਿੰਗ ਕਰਨ ਜਾਣੀ ਆ, ਚਾਹੇ ਕੁਛ ਵੀ ਕਰਨ ਜਾਣਾ, ਮੈਨੂੰ ਇਹ ਹੁੰਦਾ ਕਿ ਮੈਂ ਜਿੰਨਾ ਵੀ ਹੋ ਸਕੇ ਘਰ ਵਿੱਚ ਨਾ ਖਲਾਰਾ ਚੱਕ ਕੇ ਹੀ ਜਾਵਾਂ। ਥੋੜ੍ਹਾ ਬਹੁਤਾ ਤਾਂ ਚਲੋ ਬੰਦਾ ਗਰਮੀ ਦੇ ਵਿੱਚ ਜਦੋਂ ਬਾਹਰਾਂ ਬਾਹਰੋਂ ਆਉਂਦਾ ਨਾ, ਥੋੜ੍ਹੀ ਬਹੁਤੀ ਰੈਸਟ ਕਰਕੇ ਫਿਰ ਕੰਮ ਕਰ ਲੈਂਦਾ। ਜੇ ਬੰਦਾ ਕਵੇ ਬਾਹਰੋਂ ਧੁੱਪ ਤੋਂ ਆ ਕੇ ਫਿਰ ਦੁਬਾਰਾ ਆ ਕੇ ਘਰ ਦੇ ਸਾਰੇ ਕੰਮ ਕਰਨੇ, ਫਿਰ ਬਹੁਤ ਜ਼ਿਆਦਾ ਮੈਨੂੰ ਮੁਸ਼ਕਿਲ ਲੱਗਦਾ ਆ। ਫਿਰ ਆ ਕੇ ਥੋੜ੍ਹੀ ਦੇਰ ਵਾਸਤੇ ਮੈਂ ਰੈਸਟ ਕਰਦੀ ਹੁੰਦੀ, ਫਿਰ ਉਸ ਤੋਂ ਬਾਅਦ ਆ ਕੇ ਘਰ ਦੇ ਜਿਹੜੇ ਥੋੜ੍ਹੇ ਬਹੁਤੇ ਕੰਮ ਰਹਿ ਜਾਂਦੇ, ਫਿਰ ਮੈਂ ਉਹ ਕਰ ਲੈਂਦੀ ਹਾਂ। ਰੂਮ ਦੇ ਵਿੱਚ ਵੀ ਬਸ ਜ਼ਿਆਦਾ ਕੁਛ ਨਹੀਂ ਕਰਨਾ ਸੀ, ਚੀਜ਼ਾਂ ਆਪਣੀ ਆਪਣੀ ਜਗ੍ਹਾ ਦੇ ਉੱਤੇ ਔਰਗਨਾਈਜ਼ ਐਂਡ ਸੈੱਟ ਕਰਕੇ ਰੱਖ ਦਿੱਤੀਆਂ ਨੇ। ਰੂਮ ਵਗੈਰਾ ਸਾਰਾ ਸਾਫ਼ ਕਰਨ ਤੋਂ ਬਾਅਦ ਮੈਂ ਆ ਗਈ ਸੀ ਕਿ ਬਸ ਸੋਫੇ ਵਾਲੇ ਰੂਮ ਦੇ ਵਿੱਚ, ਬਟ ਉਸ ਤੋਂ ਪਹਿਲਾਂ ਗੁਰਸ਼ੀਨ ਨੂੰ ਮੈਂ ਇੱਥੇ ਦੁੱਧ ਪਿਲਾ ਕੇ ਥੋੜ੍ਹੀ ਦੇਰ ਵਾਸਤੇ ਉਹਨੂੰ ਸਵਾ ਦਿੱਤਾ ਸੀਗਾ। ਮੈਂ ਅੱਜ ਨਾ ਮੈਂ ਥੋੜ੍ਹਾ ਜਿਹਾ ਕੰਮ ਕਰਨਾ ਸੀਗਾ ਸਟਿਚਿੰਗ ਦਾ, ਔਰ ਕਾਫੀ ਲੌਂਗ ਟਾਈਮ ਤੋਂ ਮੈਂ ਸੋਚਦੀ ਪਈ ਸੀ ਕਿ ਗਰਮੀਆਂ ਹੁਣ ਨਾ ਜ਼ਿਆਦਾ ਪੈਂਦੀਆਂ ਪਈਆਂ, ਗੁਰਸ਼ੀਨ ਵਾਸਤੇ ਮੈਂ ਕੁਛ ਕੁੜਤੇ ਇੱਕ ਦੋ ਬਣਾ ਦੇਵਾਂ। ਉਹਦੀਆਂ ਘਰ 'ਚ ਪਾਉਣ ਨੂੰ ਜਿਹੜੀਆਂ ਕਾਟਨ ਵਾਲੀਆਂ ਲੋਅਰ ਸੀਗੀਆਂ, ਮੈਂ ਕਿਹਾ ਉਹ ਵੀ ਬਣਾ ਦਾਂ। ਮੇਰੇ ਕੋਲ ਥੋੜ੍ਹੇ ਜਿਹੇ ਕੱਟ ਪੀਸ ਪਏ ਹੋਏ ਸੀਗੇ ਔਰ ਨਾ ਘਰ ਜਾਣ ਤੋਂ ਪਹਿਲਾਂ ਦੇ ਮੈਂ ਮਤਲਬ ਬੈੱਡ ਦੇ ਵਿੱਚ ਸੰਭਾਲ ਕੇ ਰੱਖੇ ਹੋਏ ਸੀਗੇ, ਬੈੱਡ ਦੇ ਵਿੱਚੋਂ ਤਾਂ ਮੈਂ ਕੱਢ ਕੇ ਬਾਹਰ ਰੱਖੇ ਹੋਏ ਸੀਗੇ। ਔਰ ਬਸ ਗਰਮੀ ਕਰਕੇ ਵੀ ਕਈ ਵਾਰ ਘੋਲ ਹੋ ਜਾਂਦੀ ਹੈ, ਕਈ ਵਾਰ ਮੇਰੇ ਕੋਲ ਘਰ ਦੇ ਕੰਮਾਂ ਦੇ ਵਿੱਚੋਂ ਟਾਈਮ ਹੀ ਨਹੀਂ ਮਿਲਦਾ ਹੈਗਾ। ਅੱਜ ਮੈਂ ਸੋਚਿਆ ਸੀਗਾ, ਮੈਂ ਕਿਹਾ ਚੱਲ ਥੋੜ੍ਹਾ ਬਹੁਤਾ ਤਾਂ ਮੈਂ ਕਟਿੰਗ ਵਾਲਾ ਕੰਮ ਕਰਕੇ ਰੱਖਾਂ। ਔਰ ਪਤਾ ਕੀ ਗੱਲ ਆ, ਕਟਿੰਗ ਕਰਕੇ ਥੋੜ੍ਹਾ ਬਹੁਤਾ ਕੰਮ ਰੱਖਿਆ ਹੁੰਦਾ ਨਾ, ਫਿਰ ਚਲੋ ਕਿਤੇ ਨਾ ਕਿਤੇ ਬੰਦਾ ਆਪਣੇ ਘਰ ਦੇ ਵਿੱਚੋਂ ਟਾਈਮ ਕੱਢ ਕੇ ਸਟਿਚ ਕਰ ਹੀ ਲੈਂਦਾ ਆ। ਗੁਰਸ਼ੀਨ ਨੂੰ ਸਵਾਉਣ ਤੋਂ ਪਹਿਲਾਂ ਮੈਂ ਥੋੜ੍ਹਾ ਜਿਹਾ ਕੰਮ ਇਹਦਾ ਕਰ ਦਿੱਤਾ ਸੀ, ਯਾਨੀ ਕਿ ਕਟਿੰਗ ਵਾਲਾ ਕੰਮ ਕਾਫੀ ਜ਼ਿਆਦਾ ਮੈਂ ਕਰ ਦਿੱਤਾ ਸੀ। ਥੋੜ੍ਹਾ ਬਹੁਤਾ ਨਿਸ਼ਾਨ ਵਗੈਰਾ ਇਹਦੇ ਮਾਰਕਰ ਵਗੈਰਾ ਲੈ ਰਹਿ ਗਏ ਸੀਗੇ ਲਗਾਉਣ ਵਾਲੇ, ਉਦੋਂ ਵੀ ਗੁਰਸ਼ੀਨ ਨੇ ਮੈਨੂੰ ਕੰਮ ਨਹੀਂ ਕਰਨ ਦਿੱਤਾ। ਇਸ ਕਰਕੇ ਮੈਂ ਕਿਹਾ ਇਸ ਇਹਨੂੰ ਸਵਾਉਂਗੀ, ਉਸ ਤੋਂ ਬਾਅਦ ਹੀ ਜਿਹੜਾ ਥੋੜ੍ਹਾ ਬਹੁਤਾ ਹੈਗਾ ਕੰਮ ਉਹ ਮੈਂ ਕਰੂੰਗੀ। ਵੈਸੇ ਤਾਂ ਨਾ ਗੁਰਸ਼ੀਨ ਦੇ ਕੋਲ ਰੈਡੀਮੇਡ ਕੱਪੜੇ ਹੈਗੇ ਆ, ਬਟ ਹੈਗੇ ਤਾਂ ਉਹ ਵੀ ਸਾਰੇ ਪਿਓਰ ਦੇ ਆ, ਮਤਲਬ ਕਾਟਨ ਦੇ ਵਿੱਚ ਹੀ ਆ। ਮੈਂ ਜ਼ਿਆਦਾਤਰ ਹਮੇਸ਼ਾ ਕਾਟਨ ਦਾ ਹੀ ਕੱਪੜਾ ਜ਼ਿਆਦਾਤਰ ਪਾਉਣਾ ਵੀ ਪ੍ਰੈਫਰ ਕਰਦੀ, ਆਪਣਾ ਵੀ ਔਰ ਬੱਚੇ ਦਾ ਵੀ। ਔਰ ਨਾ ਇੰਨੀ ਤਪਦੀ, ਇੰਨੀ ਲੂ ਪੈਂਦੀ ਹੈ ਗਰਮੀ ਦੇ ਵਿੱਚ, ਉਹ ਵੈਸੇ ਤਾਂ ਜਿਹੜੇ ਇੱਕ ਫੈਬਰਿਕ ਵਾਲੇ ਕੱਪੜੇ ਹੁੰਦੇ ਨੇ, ਮੈਨੂੰ ਥੋੜ੍ਹੇ ਜਿਹੇ ਜ਼ਿਆਦਾ ਕੰਫਰਟੇਬਲ ਲੱਗਦੇ ਆ, ਚਾਹੇ ਆਪਣੇ ਵਾਸਤੇ ਪਾਉਣੇ ਹੋਵੇ ਚਾਹੇ ਬੱਚਿਆਂ ਵਾਸਤੇ। ਔਰ ਇਹ ਥੋੜ੍ਹੇ ਜਿਹੇ ਕਾਫੀ ਕੂਲ ਲੱਗਦੇ ਆ ਮੈਨੂੰ, ਸਪੈਸ਼ਲੀ ਜਿਹੜੇ ਕਾਟਨ ਵਾਲੇ ਹੁੰਦੇ ਆ। ਔਰ ਨਾ ਇਹ ਜਿੰਨਾ ਵੀ ਆਪਾਂ ਨੂੰ ਸਵੈਟਿੰਗ ਵਗੈਰਾ ਆਉਂਦੀ ਹੈ, ਸਾਰਾ ਸਵੈਟ ਵਗੈਰਾ ਅਬਜ਼ਰਵ ਕਰ ਲੈਂਦਾ ਕਾਟਨ। ਸੋ ਇਸ ਕਰਕੇ ਮੈਨੂੰ ਇੱਦਾਂ ਲੱਗਦਾ ਸੀ, ਮੈਂ ਕਿਹਾ ਘਰ 'ਚ ਪਾਉਣ ਲਈ ਜ਼ਿਆਦਾ ਨਹੀਂ ਤਾਂ ਦੋ ਤਿੰਨ ਕੁੜਤੀਆਂ ਇਹਨੂੰ ਨਾ ਲੂਜ਼ ਲੂਜ਼ ਬਣਾ ਦੇਵਾਂ ਮੈਂ ਘਰ 'ਚ ਪਾਉਣ ਵਾਸਤੇ। ਦੂਸਰੀਆਂ ਇਹ ਪਾਉਂਦੀ ਆ ਜਿਹੜੀਆਂ ਰੈਡੀਮੇਡ ਵਾਲੀਆਂ, ਕਈ ਵਾਰ ਇਹ ਨਾ ਪਾਉਂਦੀ ਨਹੀਂ ਆ, ਕਹਿ ਦਿੰਦੀ ਕਿ ਮੈਨੂੰ ਉਹਦੇ ਵਿੱਚ ਗਰਮੀ ਲੱਗਦੀ ਆ।
ਸੋ ਤਾਂ ਕਰਕੇ ਅੱਜ ਮੈਂ ਸੋਚਿਆ ਵੀ ਇਹਨੂੰ ਅੱਜ ਟਾਈਮ ਕੱਢ ਕੇ ਪਹਿਲਾਂ ਮੈਂ ਇਹ ਵਾਲਾ ਨਾਲ ਕੰਮ ਕਰਦੀ ਹਾਂ। ਇਹਦੀ ਨਾ ਜਿਹੜੀ ਕੁੜਤੀ ਆ ਉਹ ਤਾਂ ਆਲਮੋਸਟ ਕੱਟ ਹੋ ਚੁੱਕੀ ਹੈ, ਇਹਦਾ ਲੋਅਰ ਵਾਲਾ ਜਿਹੜਾ ਕੰਮ ਆ, ਲੋਅਰ ਦਾ ਮਤਲਬ ਇਹਦਾ ਪਜਾਮਾ, ਉਹ ਰਹਿ ਗਿਆ ਕਟਿੰਗ ਕਰਨ ਵਾਲਾ। ਅਗਰ ਮੈਨੂੰ ਵਲੌਗ ਬਣਾਉਣ ਦਾ ਟਾਈਮ ਮਿਲਿਆ ਨਾ, ਮੈਂ ਤੁਹਾਡੇ ਨਾਲ ਕੁੜਤੀ ਦਾ ਜਿਹੜਾ ਸਟਿਚਿੰਗ ਵਾਲਾ ਹੋਊਗਾ ਵੀਡੀਓ ਜ਼ਰੂਰ ਸ਼ੇਅਰ ਕਰੂੰਗੀ। ਨਹੀਂ ਟਾਈਮ ਲੱਗਿਆ ਤਾਂ ਫਿਰ ਮੈਂ ਕਦੀ ਨੈਕਸਟ ਟਾਈਮ ਵੀਡੀਓ ਦੇ ਵਿੱਚ ਤੁਹਾਡੇ ਨਾਲ ਸ਼ੇਅਰ ਕਰ ਦੂੰਗੀ। ਔਰ ਜਿਹੜਾ ਇਹਦਾ ਲੋਅਰ ਦਾ ਫੈਬਰਿਕ ਆ ਨਾ, ਮੈਂ ਸੋਚਦੀ ਸੀ ਵਾਈਟ ਕਲਰ ਦਾ ਬਣਾ ਦੇਵਾਂ, ਕਿਉਂਕਿ ਇਹਦੇ ਵਿੱਚ ਜਿਹੜਾ ਨੀਚੇ ਬੇਸ ਆ ਨਾ ਕੁੜਤੀ ਦਾ, ਉਹ ਵਾਈਟ ਕਲਰ ਦਾ ਆ, ਵਾਈਟ ਜ਼ਿਆਦਾ ਅੱਛਾ ਲੱਗਣਾ ਆ। ਔਰ ਵਾਈਟ ਔਰ ਇਹਦਾ ਦੋਨਾਂ ਦਾ ਕੰਬੀਨੇਸ਼ਨ ਮੈਨੂੰ ਬਹੁਤ ਵਧੀਆ ਲੱਗਿਆ। ਅਤੇ ਇਹ ਨਾ ਥੋੜ੍ਹਾ ਜਿਹਾ ਫੈਬਰਿਕ ਮੈਨੂੰ ਘੱਟ ਲੱਗਦਾ ਪਿਆ, ਯਾਨੀ ਕਿ ਚੌੜਾਈ ਦੇ ਵਿੱਚ ਨਾ ਇੱਕ ਡੇਢ ਇੰਚ ਘੱਟ ਲੱਗਦਾ ਆ। ਮੈਂ ਪਹਿਲਾਂ ਸੋਚਦੀ ਪਈ ਸੀ ਕਿ ਮੈਂ ਕਿਹਾ ਮੈਂ ਨਾ ਕਰੋਚ ਏਰੀਏ ਦੇ ਵਿੱਚ ਥੋੜ੍ਹਾ ਜਿਹਾ ਜੋੜ ਪਾ ਦੂੰਗੀ, ਜਿਹੜਾ ਕਰੋਚ ਵਾਲਾ ਏਰੀਆ ਹੋਊਗਾ ਨਾ ਉਹ ਫਿਰ ਨਿਸ਼ਾਨ ਲਗਾ ਕੇ ਨਾ ਉਹ ਕਟਿੰਗ ਦੇ ਵਿੱਚ ਨਿਕਲ ਜਾਣਾ ਆ। ਔਰ ਔਰ ਇਹਦੀ ਲੈਂਥ ਵੀ ਦੇਖਦੀ ਪਈ ਸੀ, ਲੈਂਥ ਵੀ ਮੈਨੂੰ ਇਹ ਥੋੜ੍ਹੀ ਜਿਹੀ ਘੱਟ ਲੱਗਦੀ ਸੀ, ਤਿੰਨ ਤੋਂ ਚਾਰ ਇੰਚ ਇਹਦੀ ਲੈਂਥ ਆ ਮੈਨੂੰ ਉਹ ਘੱਟ ਲੱਗਦੀ ਪਈ ਸੀਗੀ। ਅਤੇ ਜਿੱਦਾਂ ਨਾ ਹੁਣ ਨਾਲ ਦਾ ਫੈਬਰਿਕ ਜਿੱਦਾਂ ਕਈ ਵਾਰ ਤਾਂ ਹੁੰਦਾ ਆ ਫੈਬਰਿਕ ਸ਼ਰਟ ਦਾ, ਉਹ ਫਿਰ ਮੈਂ ਥੋੜ੍ਹਾ ਮਿਕਸ ਮੈਚ ਕਰਕੇ ਥੋੜ੍ਹਾ ਬਹੁਤਾ ਡਿਜ਼ਾਇਨ ਕ੍ਰੀਏਟ ਕਰਕੇ ਆਪਾਂ ਬੱਚਿਆਂ ਦਾ ਬਣਾ ਸਕਦੇ ਹਾਂ, ਵਧੀਆ ਲੱਗਦਾ। ਪਹਿਲਾਂ ਮੈਂ ਸੋਚਦੀ ਸੀ ਨੀਚੇ ਨਾ ਮਤਲਬ ਜਿਹੜਾ ਕੁੜਤੀ ਵਾਲਾ ਫੈਬਰਿਕ ਆ ਨਾ, ਉਹ ਨੀਚੇ ਮਤਲਬ ਵਧਵਾਂ ਕੱਪੜਾ ਲਗਾ ਦੇਵਾਂ, ਉਹ ਵੀ ਅੱਛਾ ਲੱਗੂਗਾ। ਅਗਰ ਲੈਂਥ ਪੂਰੀ ਹੁੰਦੀ ਤਾਂ ਮੈਂ ਉਹਦੇ ਉੱਤੇ ਇੱਕ ਨਾ ਮਤਲਬ ਕੁੜਤੀ ਦੀ ਪੱਟੀ ਬਣਾ ਕੇ ਲਗਾ ਦੇਣੀ ਸੀ, ਉਹ ਵੀ ਵਧੀਆ ਲੱਗਣੀ ਸੀਗੀ। ਸੋ ਬਸ ਇੱਥੇ ਮੈਂ ਉਹੀ ਕਰਕੇ ਦੇਖਦੀ ਪਈ ਸੀ ਕਿ ਮੈਂ ਕਿਹਾ ਕਿਸ ਤਰੀਕੇ ਦਾ ਇਹ ਲੱਗੂਗਾ, ਵਧੀਆ ਵੀ ਲੱਗੂਗਾ ਕਿ ਨਹੀਂ। ਵੈਸੇ ਤਾਂ ਬੱਚਿਆਂ ਦੇ ਇਸ ਤਰੀਕੇ ਦਾ ਅਗਰ ਤੁਸੀਂ ਕੱਪੜੇ ਬਣਾਓ ਨਾ, ਬਹੁਤ ਵਧੀਆ ਲੱਗਦੇ ਆ। ਸੋ ਇਹਨੂੰ ਹੁਣ ਤਾਂ ਮੈਂ ਨਹੀਂ ਕਟਿੰਗ ਕਰੂੰਗੀ, ਕਿਉਂਕਿ ਇਹਨੂੰ ਜੋੜ ਪਾਉਣਾ ਮਸ਼ੀਨ ਦਾ ਕੰਮ ਆ। ਮਸ਼ੀਨ 'ਤੇ ਪਹਿਲਾਂ ਜੋੜ ਪਾ ਕੇ ਉਸ ਤੋਂ ਬਾਅਦ ਮੈਂ ਕਟਿੰਗ ਕਰਦੀ ਹੁੰਦੀ ਹਾਂ। ਪਹਿਲਾਂ ਮੈਂ ਕੱਪੜਾ ਰੱਖ ਕੇ ਕਦੀ ਵੀ ਕਟਿੰਗ ਨਹੀਂ ਕਰਦੀ ਹੈਗੀ। ਸੋ ਬਸ ਇਹ ਅੱਜ ਮੈਂ ਤੁਹਾਡੇ ਨਾਲ ਜਿੰਨਾ ਕੁ ਵੀ ਮੇਰੇ ਕੋਲ ਅੱਜ ਵਲੌਗ ਸ਼ੂਟ ਹੋਇਆ, ਮੈਂ ਤੁਹਾਡੇ ਨਾਲ ਵਲੌਗ ਜ਼ਰੂਰ ਸ਼ੇਅਰ ਕੀਤਾ ਆ। ਉਮੀਦ ਕਰਦੀ ਹਾਂ ਅੱਜ ਵਾਲਾ ਵਲੌਗ ਵੀ ਤੁਹਾਨੂੰ ਪਸੰਦ ਆਊਗਾ। ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ, ਪਿਆਰਾ ਜਿਹਾ ਕਮੈਂਟ ਕਰ ਦਿਓ। ਬਾਏ।